सुंदर सूरतें माधुरी मूरतें पूरन कामना सिखन की शांति स्वरूप धरे प्रभु पूरम आत्म देशो नौ तन की जौं मैं पालक पोषिश के तज पै पहरे है तुभा तन की श्री हरि कृष्ण तथा दूत पात संग तु प्रीत करे मन की रुहे जमीन दि एक ऐसी हस्ती जो पन्न वरियां दी आयो दे ਸਮਾਜ ਸੁਧਾਰ ਦੇ ਧਰਮ ਦੀ ਲਹਿਰ ਦੇ ਤੇ ਰਾਜਨੀਤੀ ਦੀ ਮੁਖੀ ਬਣੀ ਇਤਿਹਾਸ ਦੇ ਇੱਕ ਪਹਿਲੀ ਸ਼ਖਸੀਅਤ ਹੈ ਆਪ ਦਾ અવਤਾਰ ਸ਼ਾਵਣ ਵਦੀ 9 ਸੰਮਤ 1713 ਨੂੰ shri guru har raj saab ji maharaj de ghar ਮਾਤਾ ਸ਼੍ਰੀ ਕ੍ਰਿਸ਼ਨਕੌਰ ਜੀ ਦੀ ਕੁੱਖ ਤੋਂ ਹੋਇਆ। ਕੀਰਤਪੁਰ ਹਾਲ ਜ਼ਿਲ੍ਹਾ ਰੋਪੜ ਇਹ ਆਪ ਜੀ ਦਾ ਜਨਮ ਸਥਾਨ ਹੈ। ਆਪ ਨੂੰ ਗੁਰਗੱਦੀ ਕਤਕਵਦੀ 8 ਸੰਮਤ 1718 ਨੂੰ ਕੀਰਤਪੁਰ ਸਾਹਿਬ ਵਿਖੇ ਪ੍ਰਾਪਤ ਹੋਈ। ਆਇਓ ਉਦੋਂ ਆਪ ਦੀ ਪੰਜ ਵਰਿਆਂ ਦੀ ਸੀ ਹੈਰਾਨਗੀ ਤੇ ਹੋਈ ਗੁਰੂ ਨੂੰ ਕਾਇਆ ਮੰਨ ਲਈਏ ਹੈਰਾਨਗੀ ਹੈ ਪਰ ਗੁਰੂ ਨੂੰ ਜੋਤ ਸਮਝੀਏ ਤੇ ਫਿਰ ਕੋਈ ਹੈਰਾਨਗੀ ਨਹੀਂ ਕਿ ਸੇਵਕ ਸਾਡੇ ਦੇਸ਼ ਦੇ ਉੱਗੇ ਰਿਸ਼ੀਆਂ ਨੇ ਕਿਹਾ ਸੀ ਜਿਸ ਦੀ ਆਯੂ 35 ਸਾਲ ਤੋਂ ਥੱਲੇ ਹੈ ਉਹ ਧਰਮ ਸਮਾਜ ਤੇ ਰਾਜਨੀਤੀ ਦਾ ਮੁਖੀ ਨਹੀਂ ਬਣਾਣਾ ਚਾਹੀਦਾ ਕਿ ਉਸ ਦੇ ਬੋਲਾਂ ਵਿੱਚ ਉਹਦੀ ਸੋਚਣੀ ਵਿੱਚ ਪੁਖਤਗੀ ਨਹੀਂ ਹੋਵੇਗੀ ਇਸ ਤਰ੍ਹਾਂ ਰਾਜਨੀਤੀ ਕੱਚੀ ਹੋਵੇਗੀ ਸਮਾਜ ਦੀ ਆਧਾਰ ਕੱਚੀ ਹੋਵੇਗੀ ਔਰ ਧਰਮ ਦੇ ਵਿੱਚ ਵੀ ਪੁਖਤਗੀ ਨਹੀਂ ਹੋਵੇਗੀ ਲੇਕਿਨ ਇੱਕ ਹੋਰ ਮਹਾਪੁਰਸ਼ ਜੋ ਈਰਾਨ ਦੇ ਚੋਇਆ ਹੈ ਜਿਸਨੇ ਬੁਲੰਦਬਾਨ ਤੇ ਬੋਲਾਖੇ ਔਰ ਉਸਨੇ ਹਿੰਦੁਸਤਾਨ ਦਾ ਭਰਮਣ ਵੀ ਕੀਤਾ ਸੀ ਸ਼ੇਖ ਸਾਦੀ ਉਹ ਕਹਿੰਦੇ ਨੇ ਬਜ਼ੁਰਗੀ ਬਾ ਅਕਲ ਹਸਤ ਨਕੇ ਬਾ ਸਾਲ ਤਵੰਗਰੀ ਬਾ ਦੇਲ ਹਸਤ ਨਕੇ ਬਾ ਮਾਲ ਬਜ਼ੁਰਗੀ ਅਕਲ ਤੋਂ ਹੈ ਉਮਰ ਤੋਂ ਨਹੀਂ ਅਮੀਰੀ ਮਾਲ ਅਸਬਾਬ ਤੋਂ ਨਹੀਂ ਦਿਲ ਤੋਂ ਹੈ ਇਸ ਦਾ ਦਿਲ ਕਿੰਨਾ ਵੱਡਾ ਹੈ ਜਦ ਵੀ ਬਜ਼ੁਰਗੀ ਨੂੰ ਨਾ ਪਣਾ ਹੋਵੇ ਅਕਲ ਤੋਂ ਨਾਪੋ ਸੋਚਣੀ ਤੋਂ ਨਾਪੋ ਐਸਾ ਵੀ ਹੋ ਸਕਦਾ ਹੈ ਕਿਸੇ 5 ਸਾਲ ਦੇ ਬੱਚੇ ਦੇ ਅੰਦਰ 100 ਸਾਲ ਦੀ ਅਕਲ ਹੋਵੇ ਔਰ ਐਸਾ ਵੀ ਹੋ ਸਕਦਾ ਹੈ ਕਿ ਕਿਸੇ 100 ਸਾਲ ਦੇ ਬੁੱਢੇ ਦੇ ਅੰਦਰ 5 ਸਾਲ ਦੇ ਬੱਚੇ ਦੀ ਅਕਲ ਵੀ ਨਾ ਹੋਵੇ ਅਕਸਰ ਬੁੱਢੇ ਬੱਚਿਆਂ ਵਾਲੀਆਂ ਗੱਲਾਂ ਕਰਦੇ ਦਿਖਾਈ ਦਿੰਦੇ ਨੇ ਕਦੀ ਕਦੀ ਰੂਹੇ ਜ਼ਮੀਨ ਤੇ ਕੋਈ ਬੱਚਾ ਬਜ਼ੁਰਗਾਂ ਵਾਲੀ ਗੱਲ ਕਰਦਾ ਹੈ ਹੋਏ ਨੇ ਐਸੇ ਬੱਚੇ ਜੋ ਪੂਰਨ ਭਗਤ ਹੋਏ ਨੇ ਜੈਸੇ ਕਿ ਧਰੋਪ ਪ੍ਰਹਿਲਾਦ ਹੋਏ ਨੇ ਐਸੇ ਬੱਚੇ ਜੋ ਪੂਰਨ ਸ਼ਹੀਦ ਹੋਏ ਨੇ ਔਰ ਪੂਰਨ ਸਿੱਖ ਹੋਏ ਨੇ ਜੈਸੇ ਕਿ ਬਾਬਾ ਬੁੱਢਾ ਇਹ ਬਚਪਨ ਦੇ ਚ ਹੀ ਗੁਰੂ ਘਰ ਦੇ ਸ਼ਰਧਾਲੂ ਪ੍ਰੇਮੀ ਔਰ ਬਜ਼ੁਰਗੀ ਦੇ ਮਾਲਕ ਖਲਾ ਮੌਜੂਦ ਸੀ ਬੱਚੇ ਸ਼ਹੀਦ ਵੀ ਹੋਏ ਸੰ ਬੱਚੇ ਭਗਤ ਵੀ ਹੋਏ ਸਨ ਬੱਚੇ ਸਿੱਖ ਵੀ ਹੋਏ ਸਨ ਪਰ ਕੋਈ ਬੱਚਾ ਅਜੇ ਤੱਕ ਗੁਰੂ ਨਹੀਂ ਬਣਿਆ ਸੀ ਧਾਰਮਿਕ ਤੌਰ ਤੇ ਰਹਿਬਰੀ ਕਰਨ ਦਾ ਮੌਕਾ ਨਹੀਂ ਪ੍ਰਾਪਤ ਹੋਇਆ ਸੀ ਇਸ ਖਲਾ ਨੂੰ ਇਸ ਕਮੀ ਨੂੰ ਪੂਰਾ ਕੀਤਾ ਧੰਨ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਨੇ ਆਪ ਦੀ ਸੋਚਣੀ ਵਿੱਚ ਬੜੀ ਗਹਿਰਾਈ ਆਪਨੇ ਜਿੱਥੇ ਸਾਫ਼ ਕਹਿ ਦਿੱਤਾ ਨਹਿ ਮਲੇਚ ਕੋ ਦਰਸ਼ਨ ਦੇਹਨ ਜਦ ਦਿੱਲੀ ਦੇ ਤਖਤ ਨੇ ਬੁਲਾਇਆ ਤੇ ਆਪਨੇ ਕਹਿ ਦਿੱਤਾ ਨਹੀਂ ਅਸੀਂ ਪੁਰਾਣੀ ਪਰੰਪਰਾ ਦੇ ਮੁਤਾਬਕ ਰਾਜ ਦਰਬਾਰ ਦੇ ਚ ਜਾ ਕੇ ਉਹਨਾਂ ਦੇ ਰੋਬ ਦਾਵ ਥੱਲੇ ਨਹੀਂ ਬੈਠਣਾ ਨਹੀਂ ਜੀਵਣਾ और आपने गुरु चो बहुत दूर दृष्टि दिखाई आपने कह देता बाबा बका ले आप कितनी सी और ब्रह्म ज्ञान कितना उदय होया इस एक मिसाल मिलती है कुरुक्षेत्र को जब एक ब्राह्मण ने आपते तर्क की थी कि आप ਨੂੰ ਆਖਿਆ ਜਾਂਦਾ ਹੈ ધਨ ਗੁਰੂ ਹਰਿ ਕ੍ਰਿਸ਼ਨ ਜੀ ਮਹਾਰਾਜ ਇਤਨਾ ਲੰਬਾ ਨਾਮ ਬ੍ਰਹਮ ਪ੍ਰਯਗ ਦੇ ਵਿੱਚ ਹੋਏ ਨੇ श्री कृष्ण ਉਹਨਾਂ ਨੇ ਗੀਤਾ ਉਚਾਰਨ ਕੀਤੀ ਸੀ ਆਪ ਕਮ ਸੇ ਕਮ ਉਸ ਤੇ ਅਰਥ ਹੀ ਕਰ ਦਿਓ ਤਾਂ ਕਹਿੰਦੇ ਨੇ ਆਪਨੇ ਕੋਲ ਬੈਠੇ ਇੱਕ ਜੀਵਰ ਜੋ ਗੁੰਗਾ ਵੀ ਸੀ ਉਹ ਦੇ ਸੀਸ ਤੇ ਛੜੀ ਰੱਖੀ ਤੇ ਆਖਿਆ ਪੁਰਖਾ ਸ਼ਲੋਕ ਪੜਦਾ ਜਾ ਅਰਥ ਕਰਦਾ ਜਾ ਉਹ ਸੁਰ ਦੇ ਵਿੱਚ ਸ਼ਲੋਕ ਪੜੀ ਜਾਂਦਾ ਹੈ ਅਰਥ ਕਰੀ ਜਾਂਦਾ ਹੈ ਇਹ ਕ੍ਰਿਸ਼ਮਾ ਦੇਖ ਕੇ ਪਾਂਦਾ ਕਦਮਾਂ ਤੇ ਝੁਕਿਆ ਔਰ ਹੈਰਾਨ ਹੋਇਆ ਜਿਸ ਦੀ ਛੜੀ ਦੇ ਵਿੱਚ ਇਤਨੀਆਂ ਬਰਕਤਾਂ ਨੇ ਉਸ ਦੇ ਵਿੱਚ ਕਿਤਨੀਆਂ ਬਰਕਤਾਂ ਹੋਣਗੀਆਂ ਰਾਜਾ ਜੈ ਸਿੰਘ ਦੇ ਬੁਲਾਵੇ ਤੇ ਆਪ ਦਿੱਲੀ ਆਏ ਆਪ ਉਹਨਾਂ ਦੇ ਬੰਗਲੇ 'ਚ ਠਹਿਰੇ ਆਪ ਸਾਹਿਬ ਸੰ ਮਾਲਕ ਸੰ ਰੂਹਾਨੀ ਗੁਣਾ ਦੇ ਉਸ ਬੰਗਲੇ ਦੇ ਠਹਿਰਣ ਕਰਕੇ ਬੰਗਲਾ ਬੰਗਲਾ ਸਾਹਿਬ ਬਣ ਗਿਆ ਅਜ ਸਾਹਿਬ ਜੋ ਆ ਗਿਆ ਦਿੱਲੀ ਦੇ ਵਿੱਚ ਉਹਨਾਂ ਦਿਨਾਂ ਦੇ ਟਾਉਨ ਪਲੇਗ ਫੈਲੇ ਹੋਇਆ ਸੀ ਔਰ ਚੇਚਕ ਵੀ ਬੜੇ ਜ਼ੋਰਾਂ 'ਤੇ ਦੇਨ ਦੁਖੀਆਂ ਦੇ ਦਰਦ ਵੰਡਣ ਵਾਲੇ ਧਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਘਰ ਘਰ ਦੇ ਚਾਕੇ ਰੋਗੀਆਂ ਦੀ ਦੇਖ ਰਿਕ ਕਰਦੇ ਨੇ ਹਰ ਇੱਕ ਦੀ ਲੋੜ ਪੂਰੀ ਕਰਦੇ ਨੇ ਆਪ ਦੇ ਬੈਠਣ ਨਾਲ ਰੋਗੀਆਂ ਨੂੰ ਚੈਨ ਮਿਲਦਾ ਸੀ ਆਪ ਦੇ ਦਿੱਤੇ ਹੋਏ ਦਿਲਾਸੇ ਨਾਲ ਰੋਗੀ ਤੰਦਰੁਸਤ ਹੁੰਦੇ ਸਨ ਤੋਂ ਚੁਕੇ ਰੋਗੀ ਤੰਦਰੁਸਤ ਹੁੰਦੇ ਸਨ ਰੋਗੀ ਪਰਸਨ ਹੁੰਦੇ ਸਨ दुखी बंदਿਆਂ ਨੂੰ ਚੈਨ ਮਿਲਦਾ ਸੀ ਆਪਦੇ ਨਾਲ ਤੇ ਲਕਬ ਜੁੜ ਗਿਆ ਕਿ ਤੇ ਧਨਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੁੱਖ ਦੂਰ ਕਰਨ ਵਾਲੇ ਨੇ ਔਰ ਅਗਾਹ ਚਲ ਕੇ ਇਸੇ ਹੀ ਕਹਾਵਤ ਨੂੰ ਭਗਵਤੀ ਦੀ ਵਾਰ ਦੇ ਵਿੱਚ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਕਲਮ ਬੰਦ ਕੀਤਾ ਹੈ ਸ੍ਰੀ ਹਰਿਕ੍ਰਿਸ਼ਨ ਦੇ ਆਈਏ ਜਿਸ ਜਿੱਥੇ ਸਭ ਦੁੱਖ ਜਾ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੀ ਮਹੌਣੀ ਮੂਰਤ ਉਹਨਾਂ ਦੇ ਉਪਦੇਸ਼ ਉਹਨਾਂ ਦੀ ਸੰਗਤ ਐਸੀ ਹੈ ਸਾਰੇ ਦੁੱਖ ਦੂਰ ਹੁੰਦੇ ਨੇ ਸਾਰੇ ਦੁੱਖਾਂ ਦੇ ਨਿਵਰਤੀ ਕਰਨ ਦੇ ਆਪ ਤੇ ਕੋਲ ਉਪਰਾਲੇ ਨੇ ਆਪ ਦੀ ਮੂਰਤੀ ਐਸੀ ਹੈ ਕਿ ਦੁੱਖ ਦੂਰ ਹੀ ਕਰੀ ਜਾਂਦੀ ਹੈ ਆਈਓ ਕੁਛ ਵੀ ਨਹੀਂ ਪਰ ਜਿਸ ਢੰਗ ਨਾਲ ਆਪ ਨੇ ਦੁਖੀਆਂ ਦੇ ਦਰਦ ਵੰਡੇ ਇੱਕ ਬਹੁਤ ਵੱਡੀ ਮਹਾਨ ਘਟਨਾ 아이 ਉਹ ਕੁਛ ਵੀ ਨਹੀਂ ਪਰ ਜਿਸ ਢੰਗ ਦੇ ਨਾਲ ਆਪਨੇ ਰਾਜਨੀਤਿਕ ਫੈਸਲੇ ਕੀਤੇ ਉਸ ਤੋਂ ਆਪ ਦੀ ਦੂਰ ਦ੍ਰਿਸ਼ਟੀ ਤੇ ਸਿਆਣਪ ਦਾ ਪਤਾ ਚੱਲਦਾ ਸੀ ਕਹਿੰਦੇ ਨੇ ਦੁਖੀਆਂ ਤੇ ਰੋਗੀਆਂ ਦੀ ਸੇਵਾ ਕਰਦੇ ਹੋਏ ਆਪ ਨੂੰ ਚੇਚਕ ਹੋ ਗਈ ਔਰ ਆਪ ਦਿੱਲੀ ਦੇ ਵਿੱਚ ਹੀ चेत्र सुदी चौदह सम्मत सतार सौ इक्की ज्योति ज्योत समाग है यादगारी अस्थान ज्योति जोत समान बला साहब बने होया बाला प्रीतम आप दा नाम कहलाया लेकिन आप इतने छोटे समय तक क्यों रहे उम्र छोटी पीरियड छोटा समा छोटा हैरानगी ਤੇ ਕੁਝ ਵੀ ਨਹੀਂ ਥੋੜਾ ਜਿਹਾ ਸਮਾਂ ਆਪ ਗੁਰਿਆਈ ਤੇ ਬਿਰਾਜਮਾਨ ਹੋਏ ਲਾਲਵਨ ਸਵਾ 5 ਸਾਲ ਦੀ ਉਮਰ ਦੇ ਵਿੱਚ ਗੁਰਗੱਦੀ ਤੇ ਬੈਠੇ ਸਵਾ 7 ਸਾਲ ਦੀ ਉਮਰ ਦੇ ਵਿੱਚ ਰੁਖਸਤ ਹੋ ਗਏ ਦਰਅਸਲ ਇੱਕ ਛਾਪ ਛੋੜਨੀ ਸੀ ਉਹ ਸੀ ਬਚਪਨ ਦੀ ਬੱਚੇ ਪਣੇ ਦੀ ਅਗਰ ਵਡੇਰੀ ਉਮਰ ਤੱਕ ਰਹਿੰਦੇ ਹੈ ਤੋ ਬਚਪਨ ਦੀ ਇਹ ਛਾਪ ਨਹੀਂ ਰਹਿਣੀ ਸੀ ਜਿਵੇਂ ਬਾਕੀ ਗੁਰੂ ਸਹਿਬਾਨ ਨਾਲ ਵੀ ਅਸੀਂ ਉਹਨਾਂ ਦੀ ਬਜ਼ੁਰਗੀ ਅੱਗੇ ਕੀਤੀ ਹੋਈ ਹੈ ਤੋ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੀ ਬਜ਼ੁਰਗੀ ਅੱਗੇ ਕੀਤੀ ਜਾਂਦੀ ਔਰ ਉਹਨਾਂ ਦਾ ਬਜ਼ੁਰਗ ਰੂਪ ਹੀ ਅੱਗੇ ਆਉਂਦਾ ਨਹੀਂ ਇੱਕ ਛਾਪ ਛੋੜਨੀ ਸੀ ਗੁਰੂ ਜੋਤ ਹੈ ਗੁਰੂ ਕਾਇਆ ਨਹੀਂ ਗੁਰੂ ਫਲਸਫਾ ਹੈ ਵਿਚਾਰ ਹੈ ਗੁਰੂ ਸ਼ਰੀਰ ਨਹੀਂ ਗੁਰੂ ਅਧਿਆਤਮਕ ਆਨੰਦ ਹੈ ਰੂਹਾਨੀ ਸ਼ਕਤੀ ਹੈ ਸਰੀਰਕ ਸ਼ਕਤੀ ਨਹੀਂ ਇਸ ਦਾ बोध ਆਪਨੇ ਜੋ ਹੈ ਕਰਾਣਾ ਸੀ ਹਕੀਕਤ ਹੈ ਕਿ ਸਰੀਰ ਬੱਚਾ ਤੇ ਦਿਮਾਗ ਦੇ ਵਿੱਚ ਬਜ਼ੁਰਗ ਇਸ ਐਸਾ ਕਦੀ ਕਦੀ ਹੁੰਦਾ ਹੈ ਔਰ ਸਰੀਰ ਬੁੱਢਾ ਹੋਵੇ ਦਿਮਾਗ ਦੇ ਵਿੱਚ ਬਚਪਨਾ ਹੋਵੇ ਤੋ ਇੱਕਦਮ ਪਹਿਚਾਣ ਆਉਂਦੀ ਹੈ ਬੱਚੇ ਦੀ ਇਹ ਪਹਿਚਾਣ ਹੈ ਕਿ ਉਸ ਦੀਆਂ ਖੇਡਣ ਦੀਆਂ ਰੁਚੀਆਂ ਬੜੀਆਂ ਪਰਬਲ ਹੁੰਦੀਆਂ ਨੇ ਤੇ ਖੇਡਣ ਲਈ ਖਿਡਾਉਣੇ ਚਾਹੀਦੇ ਨੇ ਘਰ ਵਿੱਚ ਕੋਈ ਵੀ ਖਿਡਾਉਣਾ ਨਾ ਹੋਵੇ ਤੇ ਬੱਚਾ ਮਾਂ ਨੂੰ ਕਹਿ ਦਿੰਦਾ ਤੂੰ ਖਿਡਾਉਣਾ ਬਣ ਤੂੰ ਮੈਨੂੰ ਚੱਕ ਪਿਓ ਨੂੰ ਕਹਿ ਦਿੰਦਾ ਤੂੰ ਘੋੜਾ ਬਣ ਮੈਂ ਤੇਰੀ ਤੇ ਬੈਠਣਾ ਹੈ ਤੇਰੀ ਪਿੱਠ ਤੇ ਬੈਠਣਾ ਹੈ ਤੋ ਬੱਚਾ ਪਿਓ ਨੂੰ ਖਿਡਾਉਣਾ ਬਣਾ ਦਿੰਦਾ ਹੈ ਮਾਂ ਨੂੰ ਖਿਡਾਉਣਾ ਬਣਾਉਂਦਾ ਹੈ ਔਰ ਹਰ ਉਹ ਚੀਜ਼ ਖਿਡਾਉਣਾ ਹੈ ਬੱਚੇ ਦੇ ਸਾਹਮਣੇ ਚਾਹੋ ਕਿਤਨੀ ਕੀਮਤੀ ਹੈ ਜਦ ਉਸ ਦੇ ਅੰਦਰ ਖੇਡਣ ਦੀਆਂ ਰੁਚੀਆਂ ਪਰਬਲ ਹੋਵਨ ਛੇਡਣ ਦੀਆਂ ਰੁਚੀਆਂ ਪਰਬਲ ਤੇ ਹਰ ਵਸਤੂ ਨੂੰ ਖਿਡਾਉਣਾ ਸਮਝੀ ਜਾਣਾ ਇਹ ਬੱਚੇ ਦੀ ਫਿਤਰਤ ਹੈ ਇਸ ਫਿਤਰਤ ਤੋਂ ਆਪ ਬੇਨਿਆਸਨ ਧਨ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਸੋਚਣਾ ਸਮਝਣਾ ਸਮਝਾਣਾ ਆਪ ਦੇ ਸੁਭਾਅ ਦੇ ਵਿੱਚ ਸੀ ਪਰਵਕਾਰ ਆਪ ਦੇ ਸੁਭਾਅ ਦੇ ਵਿੱਚ ਸੀ ਗਿਆਨ ਦੇਣਾ ਲੋਕਾਂ ਨੂੰ ਭਗਤੀ ਮਾਰਗ ਤੇ ਤੋਰਨਾ ਆਪ ਜੀ ਦੇ ਸੁਭਾਅ ਦੇ ਵਿੱਚ ਸੀ ਦੁਖੀਆਂ ਦਾ ਦਰਦ ਵੰਡਣਾ ਆਪ ਦਾ ਕੰਮ ਸੀ ਔਰ ਇਸ ਤਰੀਕੇ ਦੇ ਨਾਲ ਆਪ ਦੀ ਰਸਨਾ ਤੋਂ ਅੰਤਮ ਸਮੇਂ ਨਿਕਲਿਆ ਜਦ ਸਿੱਖਾਂ ਨੇ ਪੁੱਛਿਆ ਅਗਲਾ ਬਾਬਾ ਕੌਣ ਹੋਵੇਗਾ ਗੁਰਗੱਦੀ ਤੇ ਕੌਣ ਹੋਵੇਗਾ ਕਿਸ ਸ਼ਖਸੀਅਤ ਨੂੰ ਆਪ ਜੋ ਹੈ ਬਿਠਾਓਗੇ ਤੋ ਰਸਨਾ ਤੋਂ ਨਿਕਲਿਆ ਬਾਬਾ ਬਕਾਲੇ ਗਜ਼ਬ ਦੀ ਚੌਂ ਗੁਰੂ ਨੂੰ ਲਬਣਾ ਬਕਾਲੇ ਦੇ ਉਹ ਜੋਤ ਉੱਥੇ ਵਿਰਾਜਮਾਨ ਹੈ ਜਿੱਥੇ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਪੋਤਰੇ ਸਨ ਉੱਥੇ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾਦਾ ਸਨ ਸਿੱਖ ਇਤਿਹਾਸ ਨੂੰ ਪੜ੍ਹ ਕੇ ਗੁਰੂ ਘਰ ਦੇ ਇਤਿਹਾਸ ਨੂੰ ਪੜ੍ਹ ਕੇ ਹੈਰਾਨਗੀ ਆਉਂਦੀ ਹੈ ਦਾਦਾ ਪੋਤਰੇ ਨੂੰ ਗੱਦੀ ਦਿੰਦਾ ਹੈ ਔਰ ਪੋਤਰਾ ਦਾਦੇ ਨੂੰ ਗੱਦੀ ਦਿੰਦਾ ਹੈ ਉਮਰ ਦੀ ਗੱਲ ਨਹੀਂ ਅਕਲ ਦੀ ਗੱਲ ਹੈ ਸਰੀਰ ਦੀ ਗੱਲ ਨਹੀਂ ਵਿਚਾਰਾਂ ਦੀ ਗੱਲ ਹੈ ਕਾਇਆ ਦੀ ਗੱਲ ਨਹੀਂ ਅਧਿਆਤਮਿਕ ਅਨੰਦ ਤੇ ਅਧਿਆਤਮਿਕ ਜੋ ਹੈ ਸ਼ਕਤੀ ਦੀ ਗੱਲ ਹੈ ਕਿੱਥੇ ਦਾਦਾ ਪੋਤਰੇ ਨੂੰ ਗੱਦੀ ਦਿੰਦਾ ਤوام ਪੁੱਤਰਾਂ ਨੂੰ ਇੱਕ ਪਾਸੇ ਰੱਖ ਕੇ ਤੇ ਕਿਧਰੇ ਛੋਟਾ ਜਿਹਾ ਪੋਤਰਾ ਵਡੇਰੀ ਉਮਰ ਦੇ ਧਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੋ ਰਿਸ਼ਤੇ ਚ ਦਾਦਾ ਉਨਾਨੋ ਜੋ ਹੈ ਗੱਦੀ ਪ੍ਰਾਪਤ ਹੋ ਰਹੀ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਗੁਰੂ ਹਰਰਾਏ ਸਾਹਿਬ ਤੇ ਗੁਰੂ ਹਰਰਾਏ ਜੀ ਦੇ ਸਾਹਿਬ ਜੀ ਦੇ ਸੁਪੁੱਤਰ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਾਬਾ ਗੁਰਦਿੱਤਾ ਜੀ ਦੇ ਸੱਕੇ ਭਰਾ ਇਸ ਤਰੀਕੇ ਦੇ ਨਾਲ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੇ ਗੁਰਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾਦਾ ਬਣੇ। ਤੋਂ ਦਾਦੇ ਨੇ ਪੋਤਰੇ ਨੂੰ ਗੱਦੀ ਦਿੱਤੀ। ਪੋਤਰੇ ਨੇ ਦਾਦੇ ਦੀ ਝੋਲੀ ਵਿੱਚ ਇਹ ਗੱਦੀ ਪਾਈ ਔਰ ਸਪਸ਼ਟ ਕਰ ਦਿੱਤਾ ਗੁਰਿਆਈ ਕਾਇਆ ਦੀ ਗੱਲ ਨਹੀਂ ਆਤਮਾ ਦੀ ਗੱਲ ਹੈ। ਸ਼ਰੀਰ ਦੀ ਗੱਲ ਨਹੀਂ ਪਰਮਾਤਮਾ ਦੀ ਗੱਲ ਹੈ। ਦੇਹ ਦੀ ਗੱਲ ਨਹੀਂ ਗੁਣਾ ਦੀ ਗੱਲ ਹੈ। ਵਿਚਾਰ ਦੀ ਗੱਲ ਹੈ। गुरु घर विचार ही गुरु है ज्ञान ही गुरु है ज्ञान गुरु आत्म उपदेशो नाम लगाओ ऐसा कल्गी धर आखते धन हर कृष्ण जी महाराज इस तरह का संदेश उपदेश देद हो चूके समा पीरियड बहुत छोटा है तो इतिहास भी छोटा है आप दिल्ली ज्योति ज्योत समा के गद्दी बाबे बकाले ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਬਖਸ਼ਿਸ਼ ਕਰਕੇ ਕਾਇਆ ਕਰਕੇ ਆਪ ਦਿੱਲੀ ਦੀ ਮਿੱਟੀ ਵਿੱਚ ਆਤਮਾ ਕਰਕੇ ਆਪ ਧਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਅੰਦਰ ਪ੍ਰਵੇਸ਼ ਕਰ ਗਏ ਸਮਾਏ